ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਹੈ ਜੀ? ਠੀਕ ਠਾਕ ਹੋ? ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਆਪਣੇ ਤੁਹਾਨੂੰ ਪਤਾ ਹੀ ਹੈ ਵੀ ਆਰ ਆਈ ਆਰ, ਬਲੈਕ ਐਸਟਰਾਲੋਪ ਜਾਂ ਜਿਹੜੀ ਵੀ ਤੁਹਾਨੂੰ ਬਰੀਡ ਚਾਹੀਦੀ ਹੈ, ਉਹ ਆਪਾਂ ਸੇਲ ਕਰਦੇ ਹਾਂ ਜੀ। ਕੜਕਨਾਥ ਹੋ ਗਿਆ ਜਾਂ ਅ, ਕੋਈ ਵੀ ਬਰੀਡ ਹੈ ਭਾਵੇਂ, ਠੀਕ ਹੈ ਜੀ। ਕਲੈਲਰ ਚਾਹੀਦਾ, ਜਿਹੜਾ ਵੀ ਚਾਹੀਦਾ ਤੁਹਾਨੂੰ ਮਿਲ ਜੂਗਾ ਸਾਡੇ ਕੋਲੋਂ। ਤੇ ਤੁਸੀਂ ਦੇਖ ਸਕਦੇ ਹੋ, ਪਿਓਰ ਬਰੀਡ ਤਾਂ ਅਸੀਂ ਕਹਿੰਦੇ ਹੀ ਆ। ਤੇ ਚੂਚਾ ਸਾਡਾ ਬਹੁਤ ਹੀ ਤੰਦਰੁਸਤ ਹੋਊਗਾ, ਕੋਈ ਬਿਮਾਰੀ ਨਹੀਂ ਛੇਤੀ ਇਹਨੂੰ ਲੱਗੂਗੀ। ਲਾਪਰਵਾਹੀ ਨਾਲ ਤਾਂ ਹੋ ਸਕਦਾ ਕੋਈ ਦਿੱਕਤ ਆਵੇ। ਤੇ ਆਪਾਂ ਤੁਹਾਨੂੰ ਇਹ ਵ- ਵਧੀਆ ਚਿਕਸ ਦੇਵਾਂਗੇ। ਵੀਰਾਂ ਦੇ ਫੋਨ ਬਹੁਤ ਆਉਂਦੇ ਨੇ ਤੇ ਉਹ ਇਹਦੇ ਬਾਰੇ ਮੈਂ ਬੇਨਤੀ ਜ਼ਰੂਰ ਕਰਦਾ ਵੀ ਮੇਰੇ ਵੀਰ, ਫੋਨ ਬਹੁਤ ਟਾਈਮ ਕੀਮਤੀ ਹੈ, ਕਿਉਂਕਿ ਬਾਕੀ ਕੰਮ ਵੀ ਕਰਨੇ ਹੁੰਦੇ ਨੇ। ਅਸੀਂ ਤੁਹਾਨੂੰ ਫੇਰ ਵੀ ਹਰ ਮੈਂ ਸਾਰੇ ਫੋਨ ਚੱਕਦਾ, ਜਿਹੜਾ ਨਹੀਂ ਚੱਕਿਆ ਜਾਂਦਾ ਮੈਂ ਬਾਅਦ ਦੇ ਵਿੱਚ ਆਪ ਕਾਲ ਕਰ ਲੈਣਾ, ਹਨਾ। ਤੇ ਤੁਸੀਂ ਇੱਕ ਮੇਰੀ ਬੇਨਤੀ ਨੂੰ ਸਵੀਕਾਰ ਕਰਿਓ, ਟਾਈਮ ਜ਼ਿਆਦਾ ਨਾ ਵੀਰੇ ਲਿਆ ਕਰੋ, ਗੱਲ ਨੂੰ ਖਤਮ ਜਲਦੀ ਕਰ ਦਿਆ ਕਰੋ। ਮੈਂ ਕਦੇ ਵੀ ਫੋਨ ਵਿਚਾਲਿਓਂ ਨਹੀਂ ਕੱਟਦਾ ਹੁੰਦਾ, ਬਸ ਤੁਸੀਂ ਦੋ ਮਿੰਟ ਚਾਰ ਮਿੰਟ ਲਾ ਲਿਆ ਕਰੋ ਮੇਰੇ ਵੀਰ, ਅੱਧਾ ਅੱਧਾ ਘੰਟਾ ਬਹੁਤ ਮੁਸ਼ਕਲ ਹੈ ਜੀ। ਸਾਰੇ ਹੀ ਕੰਮਕਾਰ ਵਾਲੇ ਬੰਦੇ ਆ, ਬਾਕੀ ਇੱਧਰ ਵੀ ਧਿਆਨ ਦੇਣਾ ਪੈਂਦਾ ਹੈ ਨਾ। ਤੁਸੀਂ ਬੇਨਤੀ ਮੇਰੀ ਇਹ ਪ੍ਰਵਾਨ ਜ਼ਰੂਰ ਕਰਿਓ ਵੀ ਜਾਂ ਤਾਂ ਤੁਸੀਂ WhatsApp message ਤੇ ਆਡੀਓ ਪਾ ਦਿਆ ਕਰੋ, ਤੁਹਾਨੂੰ ਜਵਾਬ ਮਿਲ ਜੂਗਾ ਜੀ। ਤੇ ਫੋਨ ਤੇ ਤੁਸੀਂ ਦੋ ਚਾਰ ਮਿੰਟ ਗੱਲ ਕਰਿਆ ਕਰੋ ਵੀਰੇ, ਬੇਨਤੀ ਹੈ ਹੱਥ ਬੰਨ੍ਹ ਕੇ ਮੇਰੀ। ਤੇ ਬਾਕੀ ਇੱਕ ਹੋਰ ਬੇਨਤੀ ਹੈ ਨਾਲ, ਜੇ ਤਾਂ ਬੁਕਿੰਗ ਕਰਾਉਣੀ ਹੈ, ਚਲੋ ਲੰਬੀ ਵੀ ਗੱਲ ਹੋ ਜੂ, ਕੋਈ ਗੱਲ ਨਹੀਂ, ਪਰ ਜਿਨ੍ਹਾਂ ਨੇ ਪਹਿਲਾਂ ਇਹ ਕਹਿ ਕੇ ਵੀ ਹਾਂ ਬੁਕਿੰਗ ਕਰਾਉਣੀ ਹੈ ਜੀ, ਬਾਅਦ ਦੇ ਵਿੱਚ ਫਿਰ ਕਹਿੰਦੇ ਹੋ ਦੇਖ ਲਾਂਗੇ ਜੀ, ਸੋਚਦੇ ਹਾਂ, ਉਹ ਕੰਮ ਨਾ ਮੇਰਾ ਵੀਰ ਕਰਿਓ। ਦੇਖੋ, ਸਾਰਾ ਤੁਹਾਨੂੰ ਸਹੀ ਜਾਣਕਾਰੀ ਮੈਂ ਵੀਡੀਓ 'ਚ ਹੀ ਦੇ ਦਿੰਦਾ ਹੁੰਦਾ, ਠੀਕ ਹੈ। ਤੁਸੀਂ ਫਿਰ ਇਸ ਤਰ੍ਹਾਂ ਨਾ ਨਾ ਕਰੋ। ਤੇ ਜੇ ਹੁਣ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਵੀ ਜਿੰਨਾ ਵੀ ਵੀਰਾਂ ਨੇ, ਹੁਣ ਤੁਸੀਂ ਵੀਡੀਓ ਦੇਖ ਲਓ, ਇਹ 'ਚ ਸਾਰਾ ਕੁਝ ਦੱਸਿਆ ਹੁੰਦਾ ਮੇਰਾ, ਠੀਕ ਹੈ, ਬਰੀਡ ਬਾਰੇ ਕਿ- ਕਿੰਨੇ ਦਿਨਾਂ ਦਾ ਮਿਲੂ, ਜੋ ਕੁਝ ਹੈਗਾ। ਪਰ ਤੁਸੀਂ ਅ, ਇੰਨੀ ਕੁ ਬੇਨਤੀ ਹੈ ਵੀ ਜਿੰਨਾ ਵੀਰਾਂ ਨੇ ਬੁਕਿੰਗ ਕਰਾਉਣੀ ਹੁੰਦੀ ਹੈ, ਉਹੀ ਵੀਰ ਫੋਨ ਕਰਕੇ ਆਪਣਾ ਜਿਹੜਾ ਮਕਸਦ ਹੈ ਉਹ ਪੂਰਾ ਕਰਿਆ ਕਰੋ, ਬੁਕਿੰਗ ਕਰਾ ਲਿਆ ਕਰੋ ਜੀ, ਠੀਕ ਹੈ। ਬਿਨਾਂ ਬੁਕਿੰਗ ਤੋਂ ਤੁਸੀਂ ਵੀਡੀਓ ਹੀ ਦੇਖਿਆ ਕਰੋ ਜੀ, ਕਿਉਂਕਿ ਅ, ਮੈਨੂੰ ਪ- ਦੇਖਦਿਆਂ ਮੈਂ ਕੋਈ ਸਾਰੇ ਵੀਰ ਹੀ ਫੋਨ ਕਰਦੇ ਹੋ ਤੁਸੀਂ ਵੀਡੀਓ ਦੇਖ ਕੇ ਤੁਸੀਂ ਫੋਨ, ਕਿਉਂਕਿ ਜਿਨ੍ਹਾਂ ਨੇ ਨਹੀਂ ਵੀ ਇਹ ਕੰਮ ਕਰਨਾ ਉਹ ਵੀ ਵੀਰ ਫੋਨ ਕਰਦੇ ਹੋ। ਉਹ ਅ, ਕਦੇ ਵਿਹਲੇ ਟਾਈਮ ਜਾਂ ਮੈਸੇਜ WhatsApp ਤੇ ਕਰ ਦਿਆ ਕਰੋ ਜੀ, ਠੀਕ ਹੈ। ਤੁਸੀਂ ਪਿਆਰ ਕਰਦੇ ਹੋ, ਪਰ ਹੁਣ ਮੇਰੀ ਇਹ ਬੇਨਤੀ ਹੈ ਵੀ ਫੋਨ ਉਹ ਵੀਰ ਕਰਨ ਜਿਨ੍ਹਾਂ ਨੇ ਬੁਕਿੰਗ ਕਰਾਉਣੀ ਹੈ, ਟਾਈਮ ਪਾਸ ਵਾਲੇ ਵੀਰ ਫੋਨ ਨਾ ਕਰਨ, ਠੀਕ ਹੈ ਜੀ। ਟ- ਅ, ਬਹੁਤ ਦਿੱਕਤ ਆਉਂਦੀ ਹੈ। ਤੇ ਹੁਣ ਮੈਂ ਤੁਹਾਨੂੰ ਇਹ ਦੱਸ ਦਿੰਨਾ ਵੀ ਜਿਹੜੀ ਤੁਸੀਂ ਗੱਲ ਕਰਦੇ ਹੁੰਦੇ ਹੋ ਅ, ਉਹਦੇ ਬਾਰੇ। ਹਾਂਜੀ, ਹੁਣ ਆਪਾਂ ਗੱਲ ਸ਼ੁਰੂ ਕਰੀਏ ਬਈ ਤੁਸੀਂ ਇਹ ਪੁੱਛਦੇ, ਸਾਰਿਆਂ ਦਾ ਸਵਾਲ ਇਹ ਹੁੰਦਾ ਜਦੋਂ ਫੋਨ ਚੱਕਦੇ ਆ, ਪਹਿਲਾ ਸਵਾਲ ਹੁੰਦਾ ਜੀ ਬਈ ਚੂਚੇ ਮਿਲ ਜਾਣਗੇ ਜਾਂ ਚਿਕਸ ਮਿਲ ਜਾਣਗੇ। ਉਹ ਉੱਥੇ ਮੇਰਾ ਇਹ ਹੈ ਵੀ ਕੋਈ ਵੀ ਫੋਨ ਕਰਦਾ ਨਾ, ਸਾਰਿਆਂ ਨੂੰ ਚਿਕਸ ਮਿਲਣਗੇ। ਆਪਣਾ ਕੰਮ ਹੀ ਇਹ ਹੈ ਵੀ ਚਿਕਸ ਮਿਲਣੇ ਹੀ ਮਿਲਣੇ ਨੇ ਜੀ, ਠੀਕ ਹੈ, ਕੋਈ ਦਿੱਕਤ ਨਹੀਂ, ਮਿਲ ਜਾਣੇ ਨੇ। ਤੁਸੀਂ ਇਹ ਫੋਨ ਕਰਕੇ ਸਿਰਫ ਇੰਨਾ ਪੁੱਛਣ ਲਈ ਫੋਨ ਨਾ ਕਰਿਆ ਕਰੋ ਮੇਰੇ ਵੀਰ ਵੀ ਚਿਕਸ ਮਿਲ ਜਾਣਗੇ ਜਾਂ ਚੂਚੇ। ਚੂਚੇ ਮਿਲ ਜਾਣਗੇ। ਫੇਰ ਅਗਲਾ ਹੁੰਦਾ ਜੀ ਕਿਵੇਂ ਸ਼ੁਰੂ ਕਰੀਏ, ਕਿੰਨੇ ਦਾ ਦਿਓਗੇ? ਦੇਖੋ, ਚੂਚਾ ਸਾਡੇ ਕੋਲ ਇੱਕ ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ, ਡੇਢ ਮਹੀਨੇ ਤੱਕ ਦਾ ਵੀ ਮਿਲ ਜੂਗਾ, ਪਰ ਬੁਕਿੰਗ ਕਰਾਉਣੀ ਪਊ। ਬੁਕਿੰਗ ਤੋਂ ਬਾਅਦ ਫਿਰ ਤੁਹਾਨੂੰ ਟਾਈਮ ਦਿੱਤਾ ਜਾਊਗਾ ਜੀ। ਜੇ ਮੌਕੇ ਤੇ ਮੌਜੂਦ ਹੋਣਗੇ ਤਾਂ ਤੁਹਾਨੂੰ ਸਮੇਂ ਤੇ ਬੁਲਾ ਲਿਆ ਜਾਊਗਾ, ਠੀਕ ਹੈ ਜੀ। ਅਗਲਾ ਸਵਾਲ ਵੀ ਅਸੀਂ ਜਿਹੜੇ ਨਵੇਂ ਵੀਰ ਨੇ ਵੀ ਕਿਵੇਂ ਸ਼ੁਰੂ, ਮੈਂ ਤਾਂ ਜਿਹੜੇ ਹਜ਼ਾਰ ਵਾਲੇ ਫੋਨ ਕਰਦੇ ਨੇ ਵੀਰ, ਉਹਨਾਂ ਨੂੰ ਕਹਿਣਾ ਭਾਈ ਤਿੰਨ ਚਾਰ ਸੌ ਤੋਂ ਸ਼ੁਰੂ ਕਰ ਲਓ, ਠੀਕ ਹੈ। ਤੇ ਐਕਟਿਵ ਬਰਡ ਦੇਖੋ ਭੱਜਿਆ ਫਿਰਦਾ ਹੈ। ਤੇ ਤੁਸੀਂ ਥੋੜ੍ਹੇ ਤੋਂ ਸ਼ੁਰੂ ਕਰਕੇ ਅੱਗੇ ਹੌਲੀ ਹੌਲੀ ਆਪਾਂ ਸਟੈਪ ਬਾਈ ਸਟੈਪ ਲੈ ਕੇ ਜਾਣਾ, ਇਹ 'ਚ ਵਧੀਆ ਪੈਸਾ ਬਣੂਗਾ, ਕੰਮ ਵਧੀਆ, ਠੀਕ ਹੈ ਜੀ। ਪਰ ਸ਼ੁਰੂਆਤ ਦੋ ਤਿੰਨ ਸੌ ਤੋਂ ਕਰ ਲਓ, ਭਾਵੇਂ ਕੋਈ ਸੌ ਤੋਂ ਕਰ ਲਓ, ਠੀਕ ਹੈ। ਤੁਸੀਂ ਬਜਟ ਦੇਖੋ ਆਪਦਾ ਵੀਰੇ। ਮੈਂ ਸਲਾਹ ਸਾਰਿਆਂ ਨੂੰ ਇਹੀ ਦਿੰਦਾ ਇਹ ਵੀਡੀਓ 'ਚ, ਫੋਨ ਕਰਕੇ ਜਿਹੜੀ ਪੁੱਛਣੀਆਂ ਗੱਲਾਂ ਮੈਂ ਵੀਡੀਓ 'ਚ ਸਾਰੀਆਂ ਦੱਸੀਆਂ ਹੁੰਦੀਆਂ ਨੇ, ਬਾਰ-ਬਾਰ ਤਾਂ ਕੋਈ ਫਾਇਦਾ ਨਹੀਂ ਜੀ। ਜੇ ਤੁਹਾਨੂੰ ਮੇਰੇ ਤੇ ਨਹੀਂ ਯਕੀਨ ਫਿਰ ਤਾਂ ਅਲੱਗ ਗੱਲ ਹੈ, ਪਰ ਮੈਂ ਇਹ ਨਹੀਂ ਵੀ ਕਿਸੇ ਨੂੰ ਨਜਾਇਜ਼ ਮੈਂ ਇਹਦੇ ਇਸ ਕੰਮ 'ਚ ਫਸਾਉਣਾ ਨਹੀਂ ਚਾਹੁੰਦਾ ਵੀ ਜਿਹਦਾ ਲਾਈਨ ਹੋਰ ਹੋਵੇ ਮੈਂ ਉਹਨੂੰ ਇਸ ਕੰਮ ਬਾਰੇ ਕਹਾਂ ਨਹੀਂ। ਤੁਸੀਂ ਮਨ ਬਣਾਓ ਪਹਿਲਾਂ, ਫੇਰ ਪੂਰੀ ਇਹਦੇ ਤੇ ਸਲਾਹ ਕਰਕੇ ਫੇਰ ਆਓ, ਫੇਰ ਤੁਸੀਂ ਮੈਨੂੰ ਬੁਕਿੰਗ ਲਈ ਫੋਨ ਕਰੋ। ਮੈਂ ਜਿਹੜੀ ਕੋਈ ਘਾਟ ਵਾਧ ਹੋਊ ਪੂਰੀ ਕਰੂੰਗਾ, ਤੁਹਾਨੂੰ ਸਮੇਂ ਤੇ ਦੱਸੂ ਵੀ ਜੇ ਤੁਸੀਂ ਹਜ਼ਾਰ ਕਹੋਗੇ ਮੈਂ ਕਹਿਣਾ ਵੀ ਪੰਜ ਸੌ ਪਾ ਲਓ, ਚਾਰ ਸੌ ਪਾ ਲਓ, ਤਿੰਨ ਸੌ ਪਾ ਲਓ, ਹੈ ਨਾ। ਅਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਬਜਟ ਵੀ ਪੁੱਛ ਲੈਣਾ ਹੁੰਦਾ ਕਈ ਵੀਰਾਂ ਨੂੰ, ਜਿਹੜੇ ਕਹਿੰਦੇ ਹੁੰਦੇ ਨੇ ਵੀ ਅਸੀਂ ਨਵੇਂ ਆ ਜੀ, ਸਾਡਾ ਸ਼ੁਰੂ ਕਰਵਾਓ। ਮੈਂ ਬਜਟ ਤਾਂ ਪੁੱਛਦਾ ਹੁੰਦਾ ਵੀ ਬਾਅਦ ਦੇ ਵਿੱਚ ਆਪਾਂ ਨੂੰ ਦਿੱਕਤ ਆਵੇ, ਆਪਾਂ ਇਹਨਾਂ ਨੂੰ ਪਾਲਣਾ ਵੀ ਹੈ ਨਾ ਸਾਢੇ ਚਾਰ ਮਹੀਨੇ, ਕਿਸੇ ਨੇ ਤਿੰਨ ਤਿੰਨ ਮਹੀਨੇ ਪਾਲਣਾ ਜੇ ਵੱਡੇ ਲੈਣਗੇ ਜਿਹੜੇ, ਅਤੇ ਤਾਂ ਕਰਕੇ ਮੈਂ ਕਹਿਣਾ ਹੁੰਦਾ ਵੀ ਬਜਟ ਪੁੱਛਦਾ ਹੁੰਦਾ ਅਤੇ ਮੈਂ ਪੂਰੀ ਪ੍ਰੋਪਰ ਕਿਸੇ ਨੂੰ ਅਧੂਰੀ ਜਾਣਕਾਰੀ ਨਹੀਂ ਦੇਣੀ ਚਾਹੁੰਦਾ ਹੁੰਦਾ ਫਿਰ। ਅਤੇ ਤੁਸੀਂ ਮੈਨੂੰ ਪੂਰੀ ਦੱਸ ਦਿਆ ਕਰੋ। ਅਤੇ ਬਾਕੀ ਬਲੈਕ ਐਸਟਰਲੋਪ, R I R, double F ਜੀ, ਜਿਹੜੀ ਵੀ ਬਰੀਡ ਚਾਹੀਦੀ ਹੈ ਤੁਹਾਨੂੰ ਮਿਲ ਜੂਗੀ ਜੀ। ਅਤੇ ਦੂਜੀ ਗੱਲ ਰੇਟ ਬਾਰੇ ਨਾ ਤੁਸੀਂ ਵੀਰੇ, ਮੈਂ ਰੇਟ ਜਾਇਜ਼ ਜਿਹੀ ਦੱਸਦਾ ਹੁੰਦਾ, ਪਰ ਦੱਸਦਾ ਤਾਂ ਵੀ ਮੈਂ ਬਰੀਡ ਪਿਓਰ ਦੇਣੀ ਹੈ, ਕੋਈ ਵੀ ਇਹਦੇ 'ਚ ਇਹ ਨਹੀਂ ਸੌ ਪਰਸੈਂਟ ਪਿਓਰ ਬਰੀਡ ਦੇਣੀ ਹੈ ਜੀ, ਠੀਕ ਹੈ। ਅਤੇ ਚਿਕਸ ਤੰਦਰੁਸਤ ਦੇਣਾ ਤੁਹਾਨੂੰ, ਅਤੇ ਨਾਲ ਇਹ ਨਹੀਂ ਹੈਗਾ ਵੀ ਮੈਂ ਕੋਈ ਜਿਹੜਾ ਕੁਛ ਹੁੰਦਾ ਉਹ ਕਰਨਾ, ਉਹ ਕੋਈ ਇਹਦੇ ਵਿੱਚ ਨਹੀਂ ਕਰਨਾ। ਸਾਰਿਆਂ ਨੂੰ ਪਤਾ, ਮੈਨੂੰ ਵੀਰ ਫੋਨ ਵੀ ਕਰਦੇ ਨੇ ਵੀ ਸਾਡੇ ਨਾਲ ਜੀ ਪਿਛਲੀ ਵਾਰੀ ਧੋਖਾ ਹੋ ਗਿਆ। ਜਿਨ੍ਹਾਂ ਨੇ ਫਿਰ ਬਚਣਾ ਉਹ ਫਿਰ ਰੇਟ ਦਾ ਨਾ ਕਰਿਆ ਕਰੋ ਵੀਰੇ ਵੀਰ, ਠੀਕ ਹੈ ਨਾ। ਜਦੋਂ ਹੁਣ ਦੇਖੋ ਇਹਨਾਂ ਨੂੰ ਪਾਲਦੇ ਆ, ਬਹੁਤ ਦਿੱਕਤਾਂ ਨੇ ਵਿੱਚੋਂ ਚਿਕਸ ਜਿਹੜੇ ਹੈਗੇ ਨੇ ਸਾਂਚੀ ਵੀ ਕਰਦੇ ਆ, ਫਿਰ ਛੋਟਾ ਵੱਡਾ ਅਲੱਗ ਕਰਦੇ ਆ, ਠੀਕ ਹੈ। ਤੁਹਾਨੂੰ ਜਾਣੀ ਮੇਰਾ ਕਹਿਣ ਤੋਂ ਭਾਵ ਇਹ ਵੀ ਤੰਦਰੁਸਤ ਚਿਕਸ ਤੇ ਵੱਡਾ ਚਿਕਸ ਹੀ ਦੇਣਾ ਚਾਹੁੰਦੇ ਹੁੰਦੇ ਆ। ਦਸ ਦਿਨ ਦਾ ਲੈ ਲਓ, ਵੀਹ ਦਿਨ ਦਾ ਲੈ ਲਓ, ਪੰਜ ਦਿਨ ਦਾ ਲੈ ਲਓ, ਜਿਹੜਾ ਲੈਣਾ ਉਹ ਚਿਕਸ ਤੁਹਾਨੂੰ ਮਿਲ ਜੂਗਾ ਜੀ। ਪਰ ਇੱਕ ਦਿਨ ਵਾਲੇ ਜਿਹਨੇ ਲੈਣਾ ਉਹਨੂੰ ਇੱਕ ਦਿਨ ਵਾਲਾ, ਦੋ ਦਿਨ ਵਾਲਾ ਮਿਲ ਜਾਣਾ ਜੀ, ਠੀਕ ਹੈ ਨਾ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਤੁਹਾਨੂੰ ਪੂਰੀ ਜਾਣਕਾਰੀ ਦਿਆ ਕਰਾਂਗੇ, ਪਰ ਫੋਨ ਤੇ ਡਿਸਟਰਬ ਨਾ ਕਰਿਓ ਮੇਰੇ ਵੀਰ। ਵੀਡੀਓ ਪੂਰੀ ਦੇਖ ਕੇ ਇਹ ਫਿਰ ਤੁਸੀਂ ਮੈਨੂੰ ਫੋਨ ਕਰਿਆ ਕਰੋ। ਤੁਹਾਨੂੰ ਸਾਰਾ ਜਿਹੜਾ ਵੀ ਬਾਅਦ ਦੇ ਵਿੱਚ ਸਮੇਂ-ਸਮੇਂ ਤੇ ਤੁਹਾਨੂੰ ਜਾਣਕਾਰੀ ਵੀ ਦਿਆ ਕਰਾਂਗੇ, ਕੋਈ ਵੀ ਲੋੜ ਪਿਆ ਕਰੂਗੀ, ਠੀਕ ਹੈ ਜੀ। ਹਾਂਜੀ, ਵਿੱਚ ਦੀ ਮੈਨੂੰ ਰੋਕਣਾ ਪੈ ਗਿਆ ਸੀ, ਚਲੋ ਆਪਾਂ ਅੱਗੇ ਵਧਾਈਏ ਗੱਲ। ਤੇ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਫੋਨ ਨੰਬਰ ਹੈ। ਪਿੰਡ ਹੇੜੀਕੇ ਹੈ ਮੇਰਾ, ਇਹ ਵੀ ਦੱਸ ਦਈਏ। ਜ਼ਿਲ੍ਹਾ ਸੰਗਰੂਰ ਹੈ, ਧੂਰੀ, ਬਰਨਾਲਾ, ਮਲੇਰਕੋਟਲਾ ਇਹਨਾਂ ਦੇ ਨੇੜੇ ਹੈ ਪਿੰਡ ਮੇਰਾ ਜੀ, ਥੋੜ੍ਹਾ ਥੋੜ੍ਹੀ ਦੂਰ ਨੇ ਇੱਥੋਂ। ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਚਲੋ ਪਤਾ ਲੱਗ ਜਾਂਦਾ। ਤੇ ਜਿਨ੍ਹਾਂ ਨੇ ਬਰੀਡ ਲੈਣੀ ਆ ਉਹ ਤਾਂ ਫਿਰ ਵੀਰੇ ਮਤਲਬ ਪਿਓਰ ਬਰੀਡ ਅਸੀਂ ਦੇਣੀ ਹੋਈ ਆ। ਮੈਂ ਜਿਹੜੀ ਗੱਲ ਇੱਥੇ ਕਹੂੰਗਾ ਉਹੀ ਗੱਲ ਤੁਹਾਡੇ ਨਾਲ, ਜਦੋਂ ਫੋਨ ਆਊ ਉਦੋਂ ਵੀ ਇਸੇ ਗੱਲ ਤੇ ਪਾਬੰਦ ਰਹਾਂਗੇ। ਬਾਅਦ ਦੇ ਵਿੱਚ ਤਾਂ ਇਹ ਨਹੀਂ ਹੈਗਾ ਵੀ ਫੋਨ ਨਹੀਂ ਚੱਕਾਂਗੇ, ਜਦੋਂ ਫੋਨ ਕਰੋਗੇ ਫੋਨ ਤੇ ਗੱਲ ਕਰਕੇ ਤੁਹਾਨੂੰ ਕੋਈ ਵੀ ਲੋੜ ਹੋਊਗੀ ਤੁਹਾਡੇ ਨਾਲ ਖੜਾਂਗੇ ਜੀ, ਠੀਕ ਹੈ। ਇਹੀ ਗੱਲਾਂ ਦਾ ਮੈਂ ਪਾਬੰਦ ਹਾਂ, ਕੋਈ ਵੀ ਲੋੜ ਆ। ਮੈਂ ਤਾਂ ਜਿਨ੍ਹਾਂ ਨੇ ਸਾਤੋਂ ਨਹੀਂ ਚੂਚਾ ਲਿਆ ਜਾਂ ਨਹੀਂ ਮੁਰਗੀ ਖਰੀਦਦੇ, ਮੈਂ ਤਾਂ ਬਾਈ ਜੀ ਉਹਨਾਂ ਨੂੰ ਵੀ ਦੱਸ ਦਿੰਦਾ ਹੁੰਦਾ, ਪਰ ਫ੍ਰੀ 'ਚ ਦੱਸਿਆ ਹੋਇਆ ਵਫਾ ਨਹੀਂ ਕਰਦਾ, ਠੀਕ ਹੈ ਨਾ। ਪਰ ਜਿਹੜੇ ਬੰਦੇ ਇਹ ਗੁਣ ਮੰਨਦੇ ਨੇ ਉਹ ਸਾਡੇ ਨੂੰ ਬੁਕਿੰਗਾਂ ਕਰਾਉਂਦੇ ਨੇ। ਕੱਲ੍ਹ ਬਾਈ ਨੇ ਬੁਕਿੰਗ ਕਰਾਈ ਹੈ, ਲਗਭਗ ਉਹ ਸੱਤ ਅੱਠ ਸੌ ਹਜ਼ਾਰ ਬੱਚੇ ਤੱਕ ਲੈਣਾ ਉਹਨੇ। ਪਹਿਲਾਂ ਤੋਂ ਸ਼ੁਰੂਆਤ ਪਿਛਲੀ ਵਾਰੀ ਉਹ ਕਹਿੰਦਾ ਜਿੱਥੋਂ ਮੈਂ ਚੂਚਾ ਲਿਆ ਸੀ ਉਹਨੇ ਮੈਨੂੰ ਬਾਅਦ ਦੇ ਵਿੱਚ ਮੇਰਾ ਫੋਨ ਨਹੀਂ ਚੱਕਿਆ, ਹੁਣ ਉਹਨੇ ਆਪਣੇ ਕੋਲੇ ਬੁਕਿੰਗ ਕਰਾਈ ਹੈ, ਅੱਗੇ ਹੋਰ ਉਹਦੇ ਮਿੱਤਰਾਂ ਨੇ ਪੰਜ ਚਾਰ ਨੇ ਕਰਾਉਣੀ ਹੈ। ਇਹ ਹੈ ਵੀ ਆਪਾਂ ਤਾਂ ਨਾਲ ਖੜਨ ਵਾਲੇ ਬੰਦੇ ਆ, ਠੀਕ ਹੈ ਜੀ। ਤੇ ਕੋਈ ਗੱਲ ਨਹੀਂ, ਤੁਸੀਂ ਜਿਹੜੀ ਵੀ ਬਰੀਡ ਹੈ ਵਧੀਆ ਬਰੀਡ ਦੇਣੀ ਹੈ ਤੁਹਾਨੂੰ, ਮੇਰਾ ਤਾਂ ਇਹੀ ਵਚਨ ਹੈ ਤੁਹਾਡੇ ਨਾਲ। ਆਰ I R black Australorp ਜਾਂ ਜਿਹੜੀ ਵੀ ਤੁਹਾਨੂੰ ਚਾਹੀਦੀ ਹੈ ਉਹ ਮਿਲੂਗੀ। ਤੇ ਬਸ ਤੰਦਰੁਸਤ ਬੱਚਾ ਤੇ ਬੱਚੇ ਦੀ ਸਾਈਨਿੰਗ ਦੇਖੋ ਕਿਵੇਂ ਫਿਰਦਾ ਮਾਰਦਾ ਸਾਲਾ ਹੁਣ, ਠੀਕ ਹੈ ਨਾ। ਜਦੋਂ ਪਾਲਣਾ ਸਹੀ ਹੈ, ਆਪਾਂ ਇਹਨਾਂ ਨੂੰ ਕਦੇ ਠੰਡ ਨਹੀਂ ਲੱਗਣ ਦਿੱਤੀ। ਜਦੋਂ ਕੋਈ ਇਹਨਾਂ ਨੂੰ ਜ਼ਿਆਦਾ ਲੱਗਦਾ ਫਿਰ ਇਹ ਇੱਧਰ ਆ ਕੇ ਬੈਠ ਜਾਂਦੇ ਨੇ। ਇੱਧਰ ਸਾਰਾ ਪ੍ਰਬੰਧ ਆਪਣਾ ਕੀਤਾ ਹੋਇਆ, ਠੀਕ ਹੈ ਜੀ। ਤੁਹਾਨੂੰ ਸਾਰੀ ਵੈਕਸੀਨ ਲਾ ਕੇ ਦੇਣੀ ਹੈ, ਮਲਟੀ ਵਿਟਾਮਿਨ ਵਗੈਰਾ ਚਲਾ ਕੇ ਸਾਰਾ ਓਕੇ ਕਰਕੇ, ਠੀਕ ਹੈ। ਇਹ ਨਹੀਂ ਹੋਊਗਾ ਵੀ ਤੁਹਾਨੂੰ ਕੋਈ ਘਾਟ ਰਹਿ ਜੂਗੀ ਬੱਚੇ ਦੇ ਵਿੱਚ। ਬਹੁਤ ਹੀ ਵਧੀਆ ਬਰੀਡ ਦੇਵਾਂਗੇ ਨਾ। ਤੇ ਫਿਰ ਦਿਓ ਇਜਾਜ਼ਤ ਬਾਈ ਜੀ, ਅੱਜ ਲਈ ਇੰਨਾ ਹੀ। ਤੇ ਫੋਨ ਜ਼ਰੂਰ ਮੇਰੇ ਵੀਰ ਜਿਨ੍ਹਾਂ ਨੇ ਬੁਕਿੰਗ ਕਰਾਉਣੀ ਆ ਉਹੀ ਵੀਰ ਫੋਨ ਕਰਿਓ ਮੈਨੂੰ, ਠੀਕ ਹੈ ਜੀ। ਫਿਰ ਇਹ ਨਾ ਬਾਅਦ ਦੇ ਵਿੱਚ ਗੱਲਾਂ ਬਾਤਾਂ ਕਰਕੇ ਵੀ ਦੋ ਦਿਨਾਂ ਨੂੰ ਕਰਾਉਣੀ ਹੈ ਜੀ ਬੁਕਿੰਗ, ਚਾਰ ਨੂੰ ਕਰਾਉਣੀ ਹੈ, ਹਨਾ, ਵੀ ਐਂ ਨਾ ਕਰਿਆ ਕਰੋ ਯਾਰ, ਮੇਰਾ ਵੀ ਸਮਾਂ ਹੈ, ਮੈਂ ਬਹੁਤ ਬਿਜੀ ਹਾਂ। ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ।